ਗੁਰਨਾਮ ਸਿੰਘ ਜੀ।
ਹਾਂਜੀ, ਕੀ ਕਹਿਣਾ?
ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਨਾਨਕ ਸੇਵਾ ਸੁਸਾਇਟੀ ਦੇ ਪ੍ਰਧਾਨ ਕਿਰਪਾਲ ਸਿੰਘ ਜੀ ਗੇਰਾ, ਸੀਨੀਅਰ ਅਕਾਲੀ ਆਗੂ ਜਿਹੜੇ ਲਖਵਿੰਦਰ ਸਿੰਘ ਜੀ ਟਿੰਮੀ ਤੇ ਡੱਲਵਾਲ ਸਾਹਿਬ ਜਿਹੜੇ ਆ, ਉਹ ਇੱਥੇ ਰਾਹਤ ਕੈਂਪ ਦੇ ਵਿੱਚ 100 ਪੇਟੀ ਪਾਣੀ ਦੀ ਤੇ ਹੋਰ ਸਾਮਾਨ ਜਿਹੜਾ ਖਾਣ ਪੀਣ ਦਾ, ਉਹ ਲੈ ਕੇ ਇੱਥੇ ਰਾਹਤ ਕੈਂਪ ਦੇ ਵਿੱਚ ਪਹੁੰਚੇ ਆ। ਕੁਦਰਤ ਦੀ ਕਰੋਪੀ ਜਿਹੜੇ ਹੜ੍ਹ ਹੈ, ਉਹਨਾਂ ਦੀ ਮਾਰ ਹੇਠ ਆਏ ਪਿੰਡ ਜਿਹੜੇ ਆ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੇ ਜੀਅ ਜਿਹੜੇ ਆ, ਉਹ ਵਿਸਰਾਮ ਕਰਦੇ ਆ ਤੇ ਨਾਲੇ ਆਪਣਾ ਗੁਜ਼ਰ ਗੁਜ਼ਾਰਾ ਜਿਹੜਾ ਕਰਦੇ ਆ। ਹਰ ਸਾਲ ਹੜ੍ਹ ਦੀ ਮਾਰ ਦੇ ਕਾਰਨ ਇਹਨਾਂ ਲੋਕਾਂ ਨੂੰ ਇਹ ਚੀਜ਼ਾਂ ਦਾ ਆਸਰਾ ਲੈਣਾ ਪੈਂਦਾ। ਜਨਤਕ ਤੌਰ ਦੇ ਉੱਤੇ ਸੇਵਾ ਸੁਸਾਇਟੀਆਂ ਜਿਹੜੀਆਂ, ਉਹ ਲੋਕਾਂ ਦੇ ਉੱਤੇ ਬਹੁਤ ਮਿਹਰ ਭਰਿਆ ਹੱਥ ਰੱਖਦੀਆਂ ਨੇ ਕਿ ਉਹਨਾਂ ਦੀ ਸੇਵਾ ਕਰਦੀਆਂ। ਪਰ ਗੱਲ ਇਹ ਹੈ ਵੀ ਜੋ ਹਰ ਸਾਲ ਇਹ ਹੜ੍ਹ ਜਿਹੜਾ ਉਹ 47 ਤੋਂ ਲੈ ਕੇ ਆਜ਼ਾਦੀ ਤੋਂ ਬਾਅਦ ਹੁਣ ਤੱਕ ਉਸੇ ਰੂਪ ਦੇ ਵਿੱਚ ਦੇਖਦੇ ਆ ਰਹੇ ਹਾਂ ਕਿ ਜਿਹੜੇ ਧੁੱਸੀ ਬੰਨ੍ਹ ਹੈ, ਉਹਨਾਂ ਦੀ ਸਰਕਾਰ ਨੇ ਸਮੇਂ ਸਿਰ ਰਿਪੇਅਰ ਨਹੀਂ ਕੀਤੀ। ਉਸ ਦੀ ਉਡੀਕ ਕਰਦੇ ਕਰਦੇ ਹਰ ਵਕਤ ਜਿਹੜਾ ਹੜ੍ਹ ਦਾ ਪਾਣੀ ਹੈ, ਉਹ ਧੁੱਸੀ ਦੇ ਉੱਪਰੋਂ ਦੀ ਟੱਪ ਕੇ ਜਦੋਂ ਧੁੱਸੀ ਨੂੰ ਖਾਰ ਲਾਉਂਦਾ, ਉਹ ਟੁੱਟ ਜਾਂਦਾ। ਬੜੇ ਬੜੇ ਅਧਿਕਾਰੀ ਇੱਥੇ, ਮੰਤਰੀ ਵੀ ਆਏ, ਪਰ ਉਹਨਾਂ ਨੇ ਇਹ ਨਹੀਂ ਤੱਕਿਆ ਕਿ ਇਹ ਜਿਹੜਾ ਬੰਨ੍ਹ ਹੈ, ਇਹਨੂੰ ਕਿੰਨੇ ਉਚਾਈ ਕਰਨ ਦੀ ਇਹਦੀ ਹੋਰ ਲੋੜ ਹੈ। ਅਗਲੀ ਗੱਲ ਇਹ ਹੈ ਕਿ ਹਰ ਵਕਤ ਧੁੱਸੀ ਬੰਨ੍ਹ ਰਿਪੇਅਰ ਕਰਨ ਦੇ ਨਾਲੋਂ ਦਰਿਆ ਦੇ ਵਿਚਲੇ ਹਿੱਸੇ ਜਿਹੜੇ ਆ, ਉਹ ਉੱਚੇ ਹੋ ਰਹੇ ਆ, ਜਿਨ੍ਹਾਂ ਕਰਕੇ ਲੋਕਾਂ ਨੂੰ ਇਹ ਖਮਿਆਜਾ ਭੁਗਤਣਾ ਪੈਂਦਾ। ਉਹਨਾਂ ਇਲਾਕਿਆਂ ਨੂੰ ਡੂੰਘਾ ਕਰਨਾ ਚਾਹੀਦਾ ਜਿਹੜੇ ਦਰਿਆ ਦੇ ਨੇ। ਜਿਹੜਾ ਦਰਿਆ 4 ਤੋਂ 5000 ਮੀਟਰ ਦੇ ਵਿੱਚ ਵਗਦਾ, ਤਾਂ ਪੁਲਾਂ ਥੱਲਿਓਂ ਦੀ ਪਾਣੀ ਜਿਹੜਾ ਉਹ 500 ਮੀਟਰ ਦੀ ਗੁਜ਼ਰ ਜਾਂਦਾ। ਇਹ ਚੀਜ਼ਾਂ ਦਾ ਸਰਕਾਰ ਨੂੰ ਜਿਹੜਾ ਨਾ ਉਹ ਜ਼ਰੂਰ ਸਟੱਡੀ ਕਰਕੇ ਦੇਖਣਾ ਚਾਹੀਦਾ ਕਿ 500 ਮੀਟਰ ਚੋਂ ਵੀ ਪਾਣੀ ਉਹ ਸਾਰਾ ਗੁਜ਼ਰ ਰਿਹਾ, ਪਰ 5000 ਮੀਟਰ ਦੇ ਵਿੱਚੋਂ ਵੀ ਉਹ ਪਾਣੀ ਜਿਹੜਾ ਉਹ ਖਿੱਲਰ ਕੇ ਨੁਕਸਾਨ ਕਰਦਾ। ਕਿਉਂ ਨਾ ਸਰਕਾਰ ਉਹਨਾਂ ਲੋਕਾਂ ਨੂੰ ਆਬਾਦ ਕਰਕੇ ਹੋਰ ਥਾਵਾਂ ਦੇ ਕੇ, ਤਾਂ ਉਹ ਜਿਹੜਾ ਹਿੱਸਾ ਹੈ ਉਹਨੂੰ ਡਰੇਨ ਕਰਕੇ, ਤਾਂ ਉਹਨਾਂ ਨੂੰ ਆਬਾਦ ਹਿੱਸਿਆਂ ਦੇ ਵਿੱਚ ਲੈ ਕੇ, ਇਹ ਜਿਹੜੀ ਕੁਦਰਤ ਦੀ ਕਰੋਪੀ ਹੈ, ਲੋਕ ਜੀ ਜਹਾਨ ਨਹੀਂ ਆਪਣਾ ਗਵਾਉਂਦੇ, ਉਹ ਕੁਦਰਤੀ ਗੱਲ ਹੈ ਵੀ ਕਿਤੇ ਹੋ ਜੇ। ਸਭਾ ਸੁਸਾਇਟੀਆਂ ਉਹਨਾਂ ਦੀ ਸੇਵਾ ਜ਼ਰੂਰ ਕਰਦੀਆਂ, ਉਹ ਲੋਕ ਬਹੁਤ ਮਦਦ ਕਰਦੇ, ਜਿਸ ਤਰ੍ਹਾਂ ਕਿਰਪਾਲ ਸਿੰਘ ਗੇਰਾ ਜੀ ਇੱਥੇ ਇਹ ਲੈ ਕੇ ਆਏ ਨੇ। ਪਰ ਅਸੀਂ ਇਹ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਇਸ ਚੀਜ਼ ਨੂੰ ਮੁੱਦਾ ਬਣਾ ਕੇ ਇਸ ਨੂੰ ਸਮਝਿਆ ਜਾਵੇ, ਤਾਂ ਕਿ ਆਹ ਜਿਹੜਾ ਹਰ ਸਾਲ ਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪੈਂਦਾ, ਹੁਣ ਲੋਕਾਂ ਦੀਆਂ ਕੋਠੀਆਂ ਦੇ ਵਿੱਚ ਦਾਣੇ ਹੈ, ਪਰ ਆਉਣ ਵਾਲੇ ਸਾਲ ਦੇ ਵਿੱਚ ਜਿਹੜੀ ਫਸਲ ਹੁਣ ਮਰ ਗਈ, ਅਗਲੇ ਸਾਲ ਇਹੀ ਮੁਸ਼ਕਲ ਜਿਹੜੀ ਹੈ ਲੋਕਾਂ ਨੂੰ, ਆਰਥਿਕ ਜਿਹੜੀਆਂ ਮੁਸ਼ਕਲਾਂ, ਉਹਦਾ ਖਮਿਆਜਾ ਭੁਗਤਣਾ ਪੈਂਦਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਭਾ ਸੁਸਾਇਟੀਆਂ ਜਿੱਥੇ ਮਦਦ ਕਰ ਰਹੀਆਂ, ਸਰਕਾਰ ਵੀ ਇਹ ਪਾਣੀ ਦੇ ਉੱਤੇ ਠੀਕ ਸਟੱਡੀ ਕਰਕੇ, ਇਹਦਾ ਠੀਕ ਐਨਾਲਿਸਿਸ ਕਰਕੇ ਇਹਦਾ ਪ੍ਰਬੰਧਨ ਜਿਹੜਾ ਉਹ ਕਰੇ। ਧੰਨਵਾਦ ਜੀ।
ਪੁਰ ਵਿੱਚ ਪਹੁੰਚੇ ਹੋ ਰਾਹਤ ਸਮੱਗਰੀ ਲੈ ਕੇ, ਕਿੰਨੀ ਰਾਹਤ ਸਮੱਗਰੀ ਹੈ?
ਅਸੀਂ ਅੱਜ ਸਾਡੇ ਛੋਟੇ ਵੀਰ ਗੁਰਨਾਮ ਸਿੰਘ ਜੀ, ਪਿੰਡ ਜਹਾਨਪੁਰ, ਇਹਨਾਂ ਦੀ ਜਦੋਂ ਅਸੀਂ ਵੀਡੀਓ ਫੇਸਬੁੱਕ ਤੇ ਦੇਖੀ, ਸਾਡਾ ਲੋਕਲ ਏਰੀਆ, ਸਾਨੂੰ ਪਤਾ ਲੱਗਾ ਵੀ ਪਾਣੀ ਨੇ ਬਹੁਤ ਮਾਰ ਕੀਤੀ ਹੈ, ਜਿੱਦਾਂ ਮਤਾਪੁਰ ਪਿੰਡ ਹੈ, ਕੋਲੀਆਂ, ਮੋਤਲਾ, ਆਹ ਸਾਰੇ ਪਿੰਡ ਪਾਣੀ ਮਾਰ ਹੇਠ ਆਏ ਨੇ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਗੁਰੂ ਨਾਨਕ ਸੇਵਾ ਸੁਸਾਇਟੀ ਸਾਰਿਆਂ ਦੀ ਸਾਂਝੀ ਹੈ, ਸਾਰਿਆਂ ਦਾ ਉਹਨਾਂ ਯੋਗਦਾਨ ਹੈ। ਅਸੀਂ ਮਹਿਸੂਸ ਕੀਤਾ, ਨਾਲ ਗੱਲ ਕੀਤੀ ਵੀ ਸਾਨੂੰ ਕੋਈ ਦੱਸੋ ਕੀ ਚਾਹੀਦਾ, ਅਸੀਂ ਉਹ ਲੈ ਕੇ ਆਈਏ। ਇਹਨਾਂ ਕੇ ਪਾਣੀ ਤੇ ਆਹ ਰਸ, ਓਡੋਮਾਸ ਜਿਹੜਾ ਉਹ ਮੱਛਰ ਮੁੱਛਰ ਜਿਹੜਾ ਬਿਜਲੀ ਪੰਜਾਂ ਸੱਤਾਂ ਪਿੰਡਾਂ 'ਚ ਕੱਟੀ ਗਈ ਨਾ, ਉਹ ਚਾਹੀਦਾ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਡੀਸੀ ਸਾਹਿਬ ਨੂੰ। ਮੈਂ ਉਹਨਾਂ ਨੂੰ ਕਿਹਾ ਕਿ ਡੀਸੀ ਸਾਹਿਬ ਦਾ ਮੈਂ ਟਾਈਮ ਲੈ ਕੇ ਦਿੰਦਾ ਤੁਹਾਨੂੰ, ਆਪਾਂ ਇੱਕ ਪੰਜ ਮੈਂਬਰੀ ਵਫਦ ਮਿਲੀਏ ਕਿ ਡੀਸੀ ਸਾਹਿਬ ਨੂੰ ਸਮਝਾਈਏ ਸਰਕਾਰ ਨੂੰ ਕਿ ਜਿਹੜੇ ਡਰੇਨਾਂ ਦੀ ਸਫਾਈ ਹੈ, ਇਹ ਬਰਸਾਤ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਪਿਛਲੀ ਵਾਰ ਵੀ ਜਦੋਂ ਇੱਥੇ ਹੜ੍ਹ ਆਇਆ, ਇੱਥੋਂ ਟੁੱਟਿਆ ਬੰਨ, ਪਾਣੀ ਨੇ ਓਵਰਫਲੋ ਮਾਰਿਆ ਤੇ ਜਦੋਂ ਬੰਨ ਟੁੱਟਿਆ, ਅਸੀਂ ਉੱਥੇ ਗਏ, ਡੀਸੀ ਕੋਮਲ ਮਿੱਤਲ ਸੀ। ਮੈਂ ਕਿਹਾ ਡੀਸੀ ਸਾਹਿਬ, ਇਹਦਾ ਪੱਕਾ ਹੱਲ ਕਰੋ ਕੋਈ। ਇਹ 2 ਮਹੀਨੇ ਅਪ੍ਰੈਲ, ਮਾਰਚ, ਅਪ੍ਰੈਲ, ਮਈ ਤੱਕ ਇਹਦੀ ਸਫਾਈ ਹੋ ਸਕਦੀ ਹੈ। ਜਿਹੜੇ ਦਰਿਆ ਹੈ ਨਾ, ਉਹਦੇ ਵਿੱਚ ਜੰਗਲਾਤ ਮਹਿਕਮੇ ਜ਼ਮੀਨ ਹੈ, ਉੱਥੇ ਸਫੈਦੇ ਲੱਗੇ ਆ, ਉੱਥੇ ਖੈਰ ਲੱਗੇ ਆ। ਜਦੋਂ ਡਾਫ ਲੱਗਦੀ, ਘਾਹ ਫੂਸ ਫਸਦਾ, ਪਾਣੀ ਜਦੋਂ ਬੈਕ ਮਾਰਦਾ ਤਾਂ ਬੰਨ ਟੁੱਟ ਜਾਂਦਾ। ਸੋ ਬਹੁਤ ਨੁਕਸਾਨ ਹੋਇਆ ਫਸਲਾਂ ਦਾ, ਗੰਨੇ ਦਾ। ਲੋਕ ਇੱਥੇ ਬੈਠੇ ਆ, ਮੈਂ ਬੰਨਾ 250-300 ਬੀਬੀ ਸਾਰੇ ਅੰਦਰ ਮੈਂਬਰ ਬੈਠੇ ਆ, ਕੋਲੀਆਂ ਮੋਤਲੇ ਦੇ ਜਿਹੜੇ ਜਿੱਥੇ ਪਾਣੀ ਘਰਾਂ 'ਚ ਵੜ ਗਿਆ 4-4, 5-5 ਫੁੱਟ, ਮਕਾਨ ਢਹਿ ਗਏ ਆ। ਕੌਣ ਇਹਦਾ ਬੇਲੀ ਵਾਰਸ ਹੈ? ਅਸੀਂ ਗੁਰਨਾਮ ਸਿੰਘ ਨੂੰ, ਆਪਣੇ ਵੀਰ ਨੂੰ, ਸਾਡੇ ਨਾਲ, ਮੇਰੇ ਨਾਲ ਲਖਵਿੰਦਰ ਸਿੰਘ ਟਿੰਮੀ, ਸੀਨੀਅਰ ਅਕਾਲੀ ਆਗੂ, ਸੰਤੋਖ ਸਿੰਘ ਡਾਲੋਵਾਲ ਜੀ, ਇਹ ਸਾਰੇ ਆਏ ਨੇ, ਇਹ ਸਾਡਾ ਸਹਿਯੋਗ ਕਰਦੇ ਨੇ। ਅਸੀਂ ਗਾਂਹ ਤੋਂ ਵਿਸ਼ਵਾਸ ਦਵਾਉਂਦੇ ਹਾਂ ਕਿ ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ, ਸਾਨੂੰ ਤੁਰੰਤ ਫੋਨ ਕਰੋ, ਅਸੀਂ ਇੱਥੇ ਪਹੁੰਚਦੀ ਕਰੀਏ, ਤਾਂ ਕਿ ਇਹ ਸਾਰੇ ਇੱਕ ਦੂਜੇ ਨਾਲ ਸਹਿਯੋਗ ਕਰਕੇ ਆਪਾਂ ਇਹ ਵਿਪਤਾ ਨਹੀਂ ਆ। ਸੋ ਅਸੀਂ ਵਿਸ਼ਵਾਸ ਦਵਾਉਂਦੇ ਹਾਂ, ਗਾਂਹ ਤੋਂ ਵੀ ਅਸੀਂ ਇਹਨਾਂ ਦੇ ਨਾਲ ਹੈ, ਜੋ ਡਿਊਟੀ ਲਾਉਣਗੇ ਆਪਾਂ ਉਹ ਸਮਾਨ ਪਹੁੰਚਾਉਣ ਲਈ ਵਚਨਬੱਧ ਹਾਂ।
ਹੋਰ ਅਸੀਂ ਭਾਜੀ ਹੁਣਾਂ ਦਾ ਬੜਾ ਧੰਨਵਾਦ ਕਰਦੇ ਹਾਂ, ਸਾਨੂੰ ਪਾਣੀ ਪਹੁੰਚਾਇਆ। ਫਿਰ ਅਸੀਂ ਸਾਡੇ ਮਕਾਨ ਨੂੰ ਵੀ ਤਰੇੜਾਂ ਤਰੂੜਾਂ ਆ ਗਈਆਂ ਸੀ, ਇੱਥੇ ਆ ਗਿਆ, ਪਾਣੀ ਆ ਗਿਆ। ਹੋਰ।
ਕਿਹੜਾ ਪਿੰਡ ਤੁਹਾਡਾ?
ਕੋਲੀਆਂ।
ਠੀਕ ਆ, ਤੇ ਅੱਜ ਵੀ ਪਾਣੀ ਉੱਥੇ ਆਇਆ?
ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ?
ਸਾਨੂੰ ਹੋ ਗਏ 3 ਦਿਨ।
ਤੇ ਸਰਕਾਰ ਦਾ ਨੁਮਾਇੰਦਾ ਆਇਆ ਕੋਈ ਇੱਥੇ ਤੁਹਾਡੇ ਕੋਲ ਪੁੱਛਣ?
ਨਹੀਂ।
ਕੋਈ ਨਹੀਂ ਆਇਆ?
ਨਹੀਂ।
ਇਹ ਜਿਹੜਾ ਕੈਂਪ ਲੱਗਾ ਸੀ, ਖਾਣ ਪੀਣ ਦਾ ਕੌਣ ਇੰਤਜ਼ਾਮ ਕਰਦੇ?
ਖਾਣ ਪੀਣ ਦਾ ਇੰਤਜ਼ਾਮ ਭਾਜੀ ਹੁਣੀ, ਭਾਜੀ ਗੁਰਨਾਮ ਹੁਣੀ।
ਗੁਰਨਾਮ ਭਾਜੀ ਕਰਦੇ?
ਹਾਂਜੀ।
ਠੀਕ ਆ, ਤੇ ਕਿਹੜਾ ਪਿੰਡ ਇਹਨਾਂ ਦਾ?
ਇਹਨਾਂ ਦਾ ਪਿੰਡ ਜਹਾਨਪੁਰ।
ਜਹਾਨਪੁਰ। ਤੇ ਸਰਕਾਰ ਵੱਲੋਂ ਕੋਈ ਨੁਮਾਇੰਦਾ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ, ਤੁਸੀਂ ਆਏ ਆ ਇੱਥੇ।